हम अब गुण पर एक गुण नाखी अमृत छठ बिख बिख खाई माया मोह परम पुले सुत दार से प्रीत एक उत्तम पंथ सुनो गुर संगत मिलंत जाम त्रास मिटाई ਇਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੂ ਸਰਨਾਈ ਇਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੂ ਸਰਨਾਈ ਸੁਖ ਹਟਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤੁ ਖਸਮ ਦੀ ਨੂਰ ਅਰਸਾ ਕੁਰਸਾ ਛਟੀ ਐ ਤਦ ਡਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਸੱਜਣ ਸਚੁ ਪਾਤਿ ਸਾਹੋ ਸਿਰਿ ਸਾਹੰਦ ਜਿਸ ਪਾਸ ਬਹਿਠਿਓ ਸੋਹੀਐ ਸਭਨਾ ਦਾ ਵੇਸਾਹੋ ਸੱਜਣ ਸਚੁ ਪਾਤਿ ਸਾਹੋ ਸਿਰਿ ਸਾਹੰਦ ਜਿਸ ਪਾਸ ਬਹਿਠਿਆ ਸੋਹੀਐ ਸਭ ਨਾ ਦਾਵੇ ਸਤਨਾਮ ਸ਼ਰੀ ਬਿਲਾਵਲ ਮਹੱਲਾ ਚੌਥਾ ਖੱਤਰੀ ਬ੍ਰਾਹਮਣ ਸੂਦਵੈਸ ਕੋ ਜਾਪੈ ਹਰ ਮੰਤਰ ਜਪੈਨੇ ਗੁਰ ਸਤ ਗੁਰ ਪਾਰ ਬ੍ਰਹਮ ਕਰ ਪੂਜਹੁ ਨਿਤ ਸੇਵਹੁ ਦਿਨਸ ਸਬ ਰਹਿਨੇ ਖੱਤਰੀ ਬ੍ਰਹਮਣ ਸੂਦ ਵੈਸ ਕੋ ਜਾਪੇ ਹਰ ਮੰਤਰ ਜਪੈਨੇ ਸਤ ਗੁਰ ਉਪਾਰ ਬ੍ਰਹਮ ਕਰ ਪੂਜਹੁ ਨਿਤ ਸੇਵਹੁ ਦਿਨਸ ਸਬਰੈਨੀ ਹਰ ਜਨ ਖੋ ਸਤ ਗੁਰ ਨੈਣੀ ਜੋ ਇੱਛਾ ਸੋਈ ਫਲ ਪਾਵਹ ਹਰਿ ਬੋਲੋ ਗੁਰਮਤਿ ਬੈਣੀ ਅਨਕ ਉਪਾਵ ਚਿਤ ਵੀ ਹੈ ਬਹੁ ਤੇਰੇ ਸਾਹੋਵੈ ਜੇ ਬਾਤ ਹੋਵੈ ਨੀ ਆਪਣਾ ਭਲਾ ਸਭ ਕੋਈ ਬਾਚੈ ਸੋ ਕਰੇ ਜੇ ਮੇਰੇ ਚਤਨਾ ਚਤੈਨੀ ਮਨ ਕੀ ਮਤ ਤਿਆਗ ਹਰ ਜਨ ਇਹ ਬਾਤ ਕਠਨੀ ਦੇ ਨੇ ਹਰ ਹਰ ਨਾਮ ਧਿਆਵਾ ਹੋ ਗੁਰ ਸਤ ਗੁਰ ਕੀ ਮਤ ਲੈਨੀ ਮਤ ਸਮਤ ਤੇਰੇ ਵਸ ਸੁਆਮੀ म जन्त पुर्ख के प्रभ प्रभकरत स्वामी जो पाव बोलनि ਸਮਤ ਤੇਰੇ ਵਸ ਸੁਆਮੀ ਹਮ ਜੰਤ ਤੂ ਪਰਖ ਜੰਤਨੀ ਜਨ ਨਾਨਕ ਕੇ ਪ੍ਰਭ ਕਰਤ ਸੁਆਮੀ ਇਓ ਭਾਵਤ ਵੁਲਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਲਾਵਲ ਮਹੱਲਾ ਚੌਥਾ ਖੱਤਰੀ ਬ੍ਰਹਮਣ ਸੂਦ ਵੈਸ ਕੋ ਜਪ ਹਰ ਮੰਤਰ ਜਪਨੀ ਗੁਰ ਸਤਗੁਰ ਪਾਰ ਬ੍ਰਹਮ ਕਰ ਪੂਜਹੁ ਨਿਤ ਸੇਵਹੁ ਦਿਨ ਸ ਸਭ ਰੈਨੀ